ਕੱਲ੍ਹ ਨੂੰ ਸਵੇਰਿਓਂ ਤੜਕਿਓਂ ਤਿੰਨ ਵਜੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਸਾਡੀ ਇੱਕ ਮੈਰਾਥਨ ਸ਼ੁਰੂ ਹੋਣ ਜਾ ਰਹੀ ਹੈ ਜੀ। ਸਾਡੇ ਪਰਿਵਾਰ ਦੇ ਸਭ ਤੋਂ ਪਹਿਲੇ ਮੈਂਬਰ ਸੀ ਬਾਪੂ ਜੀ, ਤੇ ਉਹਨਾਂ ਦਾ ਬੇਟਾ ਚਿੱਟੇ ਦੀ ਭੇਟ ਚੜ੍ਹ ਗਿਆ ਸੀ। ਬਿੱਲੇ ਵੀਰ ਦੀ ਯਾਦ ਨੂੰ ਸਮਰਪਿਤ ਇਹ ਅਸੀਂ ਕੱਲ੍ਹ ਨੂੰ ਇੱਥੋਂ ਦੌੜ ਸ਼ੁਰੂ ਕਰਾਂਗੇ। ਮੌਸਮ ਵੀ ਕੱਲ੍ਹ ਨੂੰ ਦੱਸਦੇ ਆ ਖਰਾਬ ਆ, ਮੀਂਹ ਆ, ਜਿੱਦਾਂ ਵੀ ਕਰਕੇ ਪੂਰਾ ਕਰਾਂਗੇ, ਕੰਪਲੀਟ ਕਰਾਂਗੇ। ਬੋਲੇ ਸੋ ਨਿਹਾਲ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਸਨਮਾਨ ਹੋ ਰਿਹਾ ਰਾਜੇ ਵੜੈਚ ਦਾ, ਵੀਰ ਦਾ ਸਾਡੇ ਦਾ। ਰਾਜਾ ਵੜੈਚ ਵੀਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਦੱਸੇ ਹੋਏ ਫਲਸਫੇ ਤੇ ਉਸ ਰਾਹ ਤੇ ਚੱਲਦੇ ਆ ਵੀਰ ਨੇ ਇੱਕ ਬੜਾ ਵੱਡਾ ਮਾਰਕਾ ਮਾਰਿਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਇਹ ਵੀਰ ਸੁਨੇਹਾ ਲੈ ਕੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਚੱਲ ਕੇ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਪਰਿਕਰਮਾ ਤੱਕਰ ਵੀਰ ਨੇ ਦੌੜ ਲਾਈ। ਇਹ ਦੌੜ ਵੀਰ ਨੇ ਚਾਰ ਪੜਾਵਾਂ ਦੇ ਵਿੱਚ ਪੂਰੀ ਕੀਤੀ। ਪਹਿਲਾ ਪੜਾਅ ਸੀ ਜਿਹੜਾ ਉਹ ਇਕਵੰਜਾ ਕਿਲੋਮੀਟਰ ਦਾ ਸੀਗਾ, ਦੂਜਾ ਪੜਾਅ ਸੀ ਜਿਹੜਾ ਉਹ ਬਿਆਲੀ ਕਿਲੋਮੀਟਰ ਦਾ ਸੀਗਾ, ਜਿਹੜਾ ਤੀਜਾ ਪੜਾਅ ਸੀ ਉਹ ਉਨੱਤੀ ਕਿਲੋਮੀਟਰ ਦਾ ਸੀ। ਫਿਰ ਜਿਹੜਾ ਚੌਵੀ ਅਗਸਤ ਨੂੰ ਸਵੇਰਿਓਂ ਪ੍ਰਕਾਸ਼ ਪੁਰਬ ਵਾਲੇ ਦਿਹਾੜੇ ਤੇ ਖਤਮ ਹੋਇਆ ਜਾ ਕੇ, ਉਹ ਚਾਲੀ ਕਿਲੋਮੀਟਰ ਦਾ ਸੀ। ਦਰਬਾਰ ਸਾਹਿਬ ਦੇ ਅੱਗੇ ਜਾ ਕੇ ਨਤਮਸਤਕ ਹੋ ਕੇ ਉੱਥੇ ਇਹ ਕਰੀਬ ਇੱਕ ਸੌ ਸੱਠ ਕਿਲੋਮੀਟਰ ਦੀ ਜਿਹੜੀ ਦੌੜ ਸੀ ਵੀਰ ਦੀ, ਉਹ ਪੂਰੀ ਹੋਈ। ਇੱਥੋਂ ਚੱਲ ਕੇ ਵੀਰ ਨੇ ਇਹ ਦੌੜ ਸ਼੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੱਕ ਪੂਰੀ ਕੀਤੀ, ਇੱਕ ਸੌ ਇਕਾਹਠ ਕਿਲੋਮੀਟਰ। ਔਰ ਇੱਕ ਸੌ ਇਕਾਹਠ ਕਿਲੋਮੀਟਰ ਦੀ ਇਹਨਾਂ ਦੀ ਜਿਹੜੀ ਨਿਯਤ ਕੀਤਾ ਹੋਇਆ ਸੀ ਸਮਾਂ, ਇਹਨਾਂ ਨੇ ਅਠਤਾਲੀ ਘੰਟਿਆਂ 'ਚ ਪੂਰਾ ਕਰਨਾ ਸੀ, ਜੋ ਕਿ ਇਕਤਾਲੀ ਘੰਟਿਆਂ 'ਚ ਪੂਰਾ ਕੀਤਾ। ਤੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸਾਰੇ ਬੱਚਿਆਂ ਨੇ ਵੀ ਇੱਥੋਂ ਤੁਰਨ ਲੱਗੇ ਵੀ ਅਸੀਂ ਨਾਲ ਪਾਰਟੀਸਪੇਟ ਕੀਤਾ। ਕਰੀਬ ਦਸ ਕਿਲੋਮੀਟਰ ਤੱਕ ਬੱਚਿਆਂ ਨੇ ਨਾਲ ਇਹਨਾਂ ਦੇ ਦੌੜ ਲਾਈ। ਫਿਰ ਉਸ ਤੋਂ ਬਾਅਦ ਸਮਾਪਤੀ ਵਾਲੇ ਦਿਨ ਚੌਵੀ ਅਗਸਤ ਨੂੰ ਸਵੇਰਿਓਂ ਗੋਲਡਨ ਗੇਟ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਬਾਹਰ ਉੱਥੇ ਸਾਡੇ ਬੱਚੇ ਪਹੁੰਚ ਗਏ ਸੀਗੇ, ਤੇ ਉੱਥੋਂ ਵੀਰ ਨੂੰ ਨਾਲ ਸਪੋਰਟ ਕਰਦੇ ਆ, ਨਾਲ ਦੌੜ ਲਾਉਂਦੇ ਆ ਦਰਬਾਰ ਸਾਹਿਬ ਤੱਕ ਸਾਡੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਤੇ ਇਹ ਬੜੀ ਵੱਡੀ ਗੱਲ ਆ ਵੀ ਅੱਜ ਜਿਹੜੀ ਰਾਜੇ ਵੜੈਚ ਵੀਰ ਨੇ ਇੱਕ ਸੁਨੇਹਾ ਆਪਣਾ ਪੰਜਾਬ ਦੇ ਵਿੱਚ ਪੰਜਾਬੀ ਹੋਣ ਦਾ ਤੇ ਗੁਰਸਿੱਖੀ ਦੇ ਨਾਲ ਜੁੜ ਕੇ ਉਸ ਸਾਡੇ ਧਾਰਮਿਕ ਸਥਾਨ ਤੱਕ ਪਹੁੰਚ ਕੀਤੀ ਆ, ਜਿੱਥੇ ਹੋਰ ਨੌਜਵਾਨਾਂ ਨੂੰ ਸੁਨੇਹਾ ਦਿੱਤਾ ਵੀ ਅਸੀਂ ਕਿਰਤ ਕਰੀਏ, ਨਾਮ ਜਪੀਏ ਤੇ ਵੰਡ ਕੇ ਵੀ ਛਕੀਏ। ਆਪੋ ਆਪਣੇ ਇਲਾਕਿਆਂ 'ਚ ਲੋੜਵੰਦਾਂ ਦੀ ਮਦਦ ਕਰੋ। ਜ਼ਰੂਰੀ ਨਹੀਂ ਵੀ ਸੰਸਥਾਵਾਂ ਨੂੰ ਆ ਕੇ ਦਾਨ ਕਰਨਾ, ਦਾਨ ਕਰਨਾ ਮਤਲਬ ਆਪਣੇ ਆਸੇ-ਪਾਸੇ ਲੋਕਾਂ ਦਾ ਕਰੋ। ਜੇ ਕੋਈ ਵੀਰ ਭਰਾ ਕੋਈ ਤਕਲੀਫ 'ਚ ਆ, ਉਹਦਾ ਸਾਥ ਦੇਈਏ ਅਸੀਂ ਸਾਰੇ ਰਲ ਕੇ। ਔਰ ਅੱਜ ਅਸੀਂ ਇੱਕ ਹੋਰ ਬੇਨਤੀ ਕਰਨ ਲੱਗੇ ਹਾਂ। ਕੱਲ੍ਹ ਨੂੰ ਕੱਲ੍ਹ ਨੂੰ ਸਵੇਰਿਓਂ ਤੜਕਿਓਂ ਤਿੰਨ ਵਜੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਤੋਂ ਸਾਡੀ ਇੱਕ ਮੈਰਾਥਨ ਸ਼ੁਰੂ ਹੋਣ ਜਾ ਰਹੀ ਹੈ ਜੀ, ਜਿਹਦੇ ਵਿੱਚ ਸਾਡੇ ਬੱਚੇ ਬੱਚੀਆਂ ਪਾਰਟਿਸਿਪੇਟ ਕਰਨਗੇ। ਬਾਪੂ ਸਰਦਾਰ ਕੇਸਰ ਸਿੰਘ ਧਾਲੀਵਾਲ ਚੌਂਕੀ ਮਾਨਾ ਤੋਂ ਬਾਪੂ ਜੀ ਨੂੰ ਲੈ ਕੇ ਆਏ ਸੀ। ਸਾਡੇ ਪਰਿਵਾਰ ਦੇ ਸਭ ਤੋਂ ਪਹਿਲੇ ਮੈਂਬਰ ਸੀ ਬਾਪੂ ਜੀ, ਤੇ ਉਹਨਾਂ ਦਾ ਬੇਟਾ ਚਿੱਟੇ ਦੀ ਭੇਟ ਚੜ੍ਹ ਗਿਆ ਸੀ। ਉਹਨਾਂ ਦਾ ਬੇਟਾ ਸੂਈ ਬਾਂਹ ਦੇ ਵਿੱਚ ਲੱਗੀ ਹੋਈ ਰਹਿ ਗਈ ਸੀ, ਨਾਲ ਦੇ ਸਾਥੀ ਛੱਡ ਕੇ ਭੱਜ ਗਏ ਸੀ। ਤੇ ਉਸ ਵੀਰ ਨੂੰ, ਬਿੱਲੇ ਵੀਰ ਦੀ ਯਾਦ ਨੂੰ ਸਮਰਪਿਤ ਇਹ ਅਸੀਂ ਕੱਲ੍ਹ ਨੂੰ ਇੱਥੋਂ ਦੌੜ ਸ਼ੁਰੂ ਕਰਾਂਗੇ ਤੜਕੇ ਤਿੰਨ ਵਜੇ, ਔਰ ਚੌਂਕੀ ਮਾਨ ਅੱਡੇ ਦੇ ਵਿੱਚ, ਪਿੰਡ ਦੇ ਵਿੱਚ ਜਾ ਕੇ ਖਤਮ ਹੋਵੇਗੀ ਇਹ ਦੌੜ, ਸੌਰੀ, ਉੱਥੇ ਉੱਥੋਂ ਵਾਪਸ ਆਏਗੀ ਇਹ ਸਾਡੀ ਮੈਰਾਥਨ। ਇੱਥੋਂ ਉੱਥੇ ਤੱਕ ਪੰਦਰਾਂ ਕਿਲੋਮੀਟਰ ਦਾ ਸਫ਼ਰ ਆ, ਵਾਪਸੀ ਦਾ ਪੰਦਰਾਂ ਕਿਲੋਮੀਟਰ ਦਾ ਸਫ਼ਰ ਆ। ਇਹ ਤੀਹ ਕਿਲੋਮੀਟਰ ਦੀ ਮੈਰਾਥਨ ਆ ਜਿਹੜੀ ਇਹ ਕੱਲ੍ਹ ਨੂੰ ਸਵੇਰੇ ਸਾਝਰੇ ਸ਼ੁਰੂ ਹੋਊਗੀ। ਇਹ ਸਾਡੇ ਬਾਘਾ ਵੀਰ ਜੀ ਆ, ਪੀ ਐਸ ਬਾਘਾ ਜੀ, ਬੱਚਿਆਂ ਦੇ ਸਾਡਿਆਂ ਦੇ ਕੋਚ ਵੀ ਨੇ ਤੇ ਸੁਪਨਿਆਂ ਦੇ ਘਰ ਦੇ ਮੈਂਬਰ ਵੀ ਨੇ। ਤੇ ਇਹਨਾਂ ਦਾ ਕੱਲ੍ਹ ਨੂੰ ਜਨਮ ਦਿਨ ਆ, ਤੇ ਇਹਨਾਂ ਦੇ ਜਨਮ ਦਿਨ ਤੇ ਪਿਛਲੇ ਸਾਲ ਵੀ ਅਸੀਂ ਤੇਤੀ ਕਿਲੋਮੀਟਰ ਦੀ ਇਹ ਰੇਸ ਲਾਈ ਸੀਗੀ, ਦੌੜ ਲਾਈ ਸੀ ਮੈਰਾਥਨ, ਤੇ ਇਸ ਵਾਰ ਵੀ ਅਸੀਂ ਇਹ ਤੀਹ ਕਿਲੋਮੀਟਰ ਦੀ ਮੈਰਾਥਨ ਆ ਜਿਹੜੀ ਬੱਚਿਆਂ ਦੇ ਨਾਲ ਰਲ ਕੇ ਲਾ ਰਹੇ ਹਾਂ। ਤੇ ਜੇ ਕੋਈ ਭੈਣ ਭਰਾ ਨੇ ਕਿਸੇ ਨੇ ਪਾਰਟਿਸਿਪੇਟ ਕਰਨਾ, ਉਹ ਵੀ ਸਾਡੇ ਨਾਲ ਸੰਪਰਕ ਕਰ ਲਓ, ਸਾਡੇ ਨੰਬਰ ਹੇਠਾਂ ਚੱਲ ਰਹੇ ਆ। ਤੇ ਨਹੀਂ ਤਾਂ ਸਾਡੇ ਬੱਚਿਆਂ ਵੱਲੋਂ ਤਾਂ ਇਹ ਦ੍ਰਿੜ ਸੰਕਲਪ ਆ ਵੀ ਅਸੀਂ ਸਵੇਰੇ ਕੱਲ੍ਹ ਨੂੰ, ਮੌਸਮ ਵੀ ਕੱਲ੍ਹ ਨੂੰ ਦੱਸਦੇ ਆ ਖਰਾਬ ਆ, ਮੀਂਹ ਆ, ਪਰ ਅਸੀਂ ਜਿੱਦਾਂ ਵੀ ਕਰਕੇ ਪੂਰਾ ਕਰਾਂਗੇ, ਕੰਪਲੀਟ ਕਰਾਂਗੇ ਇਸ ਮੈਰਾਥਨ ਨੂੰ। ਬਹੁਤ ਬਹੁਤ ਧੰਨਵਾਦ ਰਾਜੇ ਵੀਰ ਦਾ, ਤੇ ਕੱਲ੍ਹ ਨੂੰ ਬਾਘੇ ਬਾਈ ਦੇ ਜਨਮ ਦਿਨ ਦੀਆਂ ਬਾਈ ਨੂੰ ਮੁਬਾਰਕਾਂ ਬਹੁਤ ਬਹੁਤ ਐਡਵਾਂਸ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।